मनुख ਦੇ ਅੰਦਰ ਜਿਤਨੀ ਵੀ ਸਮੱਸਿਆ ਹੈ ਉਹ ਸੱਜੇ ਖੱਬੇ ਭਟਕਣ ਕਰਕੇ ਹੈ ਕਿਉਂਕਿ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਕਿਸੇ ਵੀ ਹਾਲਾਤ ਦੇ ਵਿੱਚ ਕਿਸੇ ਵੀ ਭਾਵਨਾਵਾਂ ਦੇ ਵੇਗ ਵਿੱਚ ਇਹ ਅਡੋਲ ਨਹੀਂ ਖਲੋਂਦਾ ਸਦਾ ਭਟਕਦਾ ਹੈ ਬਾਬਰ ਅਵਦਾਸ ਜੀ ਮਹਾਰਾਜ ਕਹਿੰਦੇ ਨੇ ਜਦ ਕਛ ਪਾਵੇ ਤਦ ਗਰਮ ਕਰਤ ਹੈ ਕੁਝ ਮਿਲ ਜਾਂਦਾ ਹੈ ਤੇ ਅਹੰਕਾਰ ਮਾਇਆ ਗਈ ਤਬ ਰੋਵਨ ਲਗਤ ਹੈ ਕੋਈ ਚਲਿਆ ਜਾਂਦਾ ਤੇ ਉਲਾਂਬਾ ਤੇ ਸ਼ਿਕਵਾ ਦਿੰਦਾ ਹੈ ਦੋਨਾਂ ਹਾਲਤਾਂ ਵਿੱਚ ਨਾ ਸੋਖ ਨੂੰ ਬਰਦਾਸ਼ਤ ਕਰਨ ਦਾ ਮਾਦਾ ਹੈ ਨਾ ਦੁੱਖ ਨੂੰ ਸਹਿਣ ਦੀ ਸਮਰੱਥਾ ਹੈ ਹਰ ਨਿੱਕੀ ਨਿੱਕੀ ਗੱਲ ਉੱਤੇ ਇਸ ਦੇ ਅੰਦਰ ਉਤੇਜਨਾ ਪੈਦਾ ਹੋ ਜਾਂਦੀ ਏ ਉੱਛਲ ਜਾਂਦਾ ਹੈ ਭਟਕ ਜਾਂਦਾ ਹੈ ਵਡਿਆਈ ਹੋ ਜਾਏ ਤਾਂ ਲਿੰਦਾ ਹੋ ਜਾਏ ਤਾਂ ਕਿਸੇ ਵੀ ਹਾਲਤ ਵਿੱਚ ਸਟੇਬਲ ਨਹੀਂ ਸਤਗੁਰੂ ਮਹਾਰਾਜ ਨੇ ਆਖਿਆ ਜਿਨ੍ਹਾਂ ਨੂੰ ਸ਼ਬਦ ਦਾ ਆਸਰਾ ਮਿਲ ਜਾਏ ਉਹ ਅੰਦਰੋਂ ਟਿਕ ਜਾਂਦੇ ਹਨ ਉਹ ਇਸ ਖੋਸ਼ੀ ਭਟਕਣਾ ਦੇ ਸ਼ਿਕਾਰ ਨਹੀਂ ਹੁੰਦੇ ਪਰ ਨਾਲ ਦੀ ਨਾਲ ਅਗਲੇਰੀ ਪੰਕਤੀ ਦੇ ਵਿੱਚ ਉਹਨਾਂ ਨੇ ਪਿਛਲੇ ਸ਼ਲੋਕ ਵਿੱਚ ਫਰਮਾਇਆ ਸੀ ਪਰ ਇਹ ਪਰਮੇਸ਼ਰ ਦੇ ਨਾਮ ਰੂਪ ਹੀਰੇ ਅਮੋਲਕ ਦਾਤ ਨੂੰ ਬਨਜਣ ਤੋਂ ਬਿਨਾ ਨਹੀਂ ਹੋ ਸਕਣਾ। ਯਾਨੀ ਆਪਣਾ ਆਪ ਸਮਰਪਿਤ ਕਰਕੇ ਪਰਮੇਸ਼ਰ ਦੀ ਸਿੱਖਤ ਸਲਾਹ ਦੀ ਕਮਾਈ ਕਰਨੀ ਪਵੇਗੀ। ਪਰ ਇਹ ਸਿੱਖਤ ਸਲਾਹ ਕਿੱਥੋਂ ਮਿਲੇਗੀ? ਸਤ ਸੰਗਤ ਵਿੱਚੋਂ। ਸਤ ਸੰਗੀ ਬਨਣਾ ਪਵੇਗਾ। ਸਤ ਸੰਗਤ ਵਿੱਚ ਆਉਣਾ ਇਹ ਪਹਿਲਾ ਕਦਮ ਹੈ। ਪਹਿਲਾ ਸਟੈਪ ਹੈ, ਪਹਿਲੀ ਪੌੜੀ ਹੈ। ਸਤ ਸੰਗੀ ਬਨਣਾ ਇਹ ਪਰਪਸ ਹੈ ਮਕਸਦ ਹੈ ਮੰਜ਼ਲ ਹੈ ਜਦੋਂ ਅਸੀਂ ਸਤ ਸੰਗੀ ਹੋ ਜਾਂਦੇ ਆ ਫਿਰ ਸਾਨੂੰ ਪਰਮੇਸ਼ਰ ਵਾਹਿਗੁਰੂ ਨੂੰ ਆਪਣੇ ਜੀਵਨ ਵਿੱਚੋਂ ਆਪਣੇ ਰਿਦੈ ਵਿੱਚੋਂ ਖੋਜਣਾ ਸਹਿਲਾ ਹੋ ਜਾਂਦਾ ਸੋ ਸਾਡਾ ਮਕਸਦ ਜਿਹੜਾ ਉਹ ਸਤ ਸੰਗੀ ਬਨਣ ਦਾ ਹੋਣਾ ਚਾਹੀਦਾ ਹੈ ਸਤਗੁਰੂ ਮਹਾਰਾਜ ਦੀ ਬਾਣੀ ਨੂੰ ਪੜਨਾ ਹਜ਼ੂਰ ਦੇ ਕੋਲ ਬੈਠਣਾ ਇਹ ਸਾਰੇ ਅਭਿਆਸ ਨੇ ਵੀ ਅਸੀਂ ਕਿਸੇ ਤਰ੍ਹਾਂ ਸਤ ਸੰਗੀ ਬਣ ਸਕੀ ਹੈ ਇਹ ਸਾਰੇ ਯਤਨ ਨੇ ਵੀ ਕਿਸੇ ਤਰ੍ਹਾਂ ਸਤ ਸੰਗੀ ਹੋ ਸਕੀ ਹੈ ਤੋਂ ਸਾਰੀ ਦੀ ਸਾਰੀ ਪ੍ਰੈਕਟਿਸ ਜਿਹੜੀ ਹੈ ਉਹਦਾ ਕੋਈ ਪਰਪਸ ਹੈ ਉਹਦਾ ਕੋਈ ਮਕਸਦ ਹੈ ਉਹਦਾ ਕੋਈ ਏਮ ਹੈ ਜਿੱਥੇ ਬਿਨਾਂ ਕਿਸੇ ਮਕਸਦ ਤੋਂ ਕੋਈ ਕਾਰਜ ਕੀਤਾ ਜਾਏ ਉਹ ਕਾਰਜ ਕੇਵਲ ਤੇ ਕੇਵਲ ਫੋਕਾ ਅਭਿਆਸ रह ਜਾਂਦਾ ਹੈ ਉਹਦਾ ਕੋਈ ਅਰਥ ਨਹੀਂ ਰੰਗਾ ਸਤਗੁਰੂ ਮਹਾਰਾਜ ਨੇ ਸਤ ਸੰਗਤ ਨੂੰ ਬੜਾ ਉੱਚਾ ਰੁਤਬਾ ਪ੍ਰਦਾਨ ਕੀਤਾ ਹੈ ਭਾਈ ਗੁਰਦਾਸ ਜੀ ਗੁਰੂ ਦਰਬਾਰ ਦੇ ਮਹਾਨ ਵਿਦਵਾਨ ਰਤਨ ਨੇ ਮਹਾਨ ਗੁਰਸਿੱਖ ਨੇ ਤਿਨਾਂ ਨੇ ਬੜੀ ਅਹਿਮ ਵਿਚਾਰ ਆਪਣੇ ਕਵਿਤ ਵਿੱਚ ਲਿਖੀ ਹੈ ਉਹ ਲਿਖਦੇ ਹਨ ਪੀ ਹੰਸ ਜਿਵੇਂ ਮਾਨ ਸਰੋਵਰ ਦੇ ਉੱਤੇ ਰਹਿੰਦਾ ਹੈ ਜਿਹੜਾ ਸਤ ਸੰਗੀ ਹੈ ਸਤਗੁਰੂ ਦੇ ਸ਼ਬਦ ਰੂਪ ਮੋਤੀ ਚੁਗਣ ਵਾਲਾ